ਪੰਜ ਲਾਈ ਨਾ ਸੱਤ ਲਾਈ।
ਪਹਿਲਾ ਮੁੱਲ ਲਾ,
ਤੂੰ ਵੀ ਨਾ ਢਿੱਡ ਗਈ।
ਪਹਿਲਾ ਮੁੱਲ ਲਾ।
ਹਾਂ, ਸਹੀ ਗੱਲ ਆ।
ਸਾਡੇ ਵੀ ਉਹ ਭਾਈ ਨੇ, ਅਸੀਂ ਗੁੱਸਾ ਨਾ ਕਰਾਈਏ, ਫਿਰ ਭੁੱਖਦੇ ਲਾ।
ਯਾਰ ਛੇ ਤੇ ਨਹੀਂ ਵਿੱਚ ਸੌ ਦਾ ਲਿਜਾ ਲਿਆ ਤੂੰ।
ਕਿੰਨੇ ਪੈਸੇ ਨੇ ਇਹ?
ਸੌ ਦਾ ਨੋਟ ਦੇ ਇਹਨੂੰ, ਰੱਖ ਸੌ ਦਾ ਫੜਾ, ਸੌ ਦਾ। ਛੇ ਛੂ ਦੀ ਜਿੱਥੇ ਭੇਡਾਂ ਵਿੱਚ।
ਕੋਈ ਨਹੀਂ, ਉਹਨੇ ਮੰਗ ਲਿਆ, ਆਪਾਂ ਕਿਹੜਾ ਗੁੱਸਾ ਕੀਤਾ ਉਹਦਾ ਭਰਾ ਦਾ ਯਾਰ।
ਦਸ ਤਾਂ ਹੀ ਤੂੰ
ਸਾਢੇ ਛੇ ਦੀ। ਹੋਰ ਕਿੰਨੀ ਦੀ ਰਿਹਾ? ਉਰੇ ਆ,
ਓਏ ਉਰੇ ਆ ਜਾ, ਚੌੜ ਕਰੀ ਜਾਂਦਾ।
ਥੱਲੇ ਡਿੱਗ ਪਿਆ।
ਉਹ ਚੌੜ ਕਰੀ ਜਾਂਦਾ, ਕੀ ਪਾਗਲ ਤਾਂ ਨਹੀਂ ਹੋਇਆ ਪਿਆ ਤੂੰ? ਉਹ ਮਖੌਲ ਕਰੀ ਜਾਂਦਾ, ਤੂੰ ਪਰੇ ਨੂੰ ਭੱਜ ਲਿਆ।
ਬਈ ਯਾਰ ਤੂੰ ਪੰਦਰਾਂ ਮੰਗਿਆ, ਗੱਲ ਸੁਣ ਇੱਕ ਮਿੰਟ, ਤੂੰ ਪੰਦਰਾਂ ਮੰਗਿਆ, ਅਸੀਂ ਤਾਂ ਉੱਠ ਕੇ ਭੱਜੇ ਨਹੀਂ ਯਾਰ।
ਮੈਂ ਭੱਜ ਲਿਆ ਨਾ ਦੇਈ, ਕੋਈ ਧੱਕੇ ਨਾਲ ਤਾਂ ਨਹੀਂ ਲੈ ਲਾਂਗੇ।
ਤੂੰ ਬਹਿ ਕੇ ਗੱਲ ਕਰ, ਬਹਿ ਕੇ ਗੱਲ ਕਰ ਯਾਰ, ਕੋਈ ਧੱਕੇ ਨਾਲ ਤੂੰ ਨਹੀਂ ਭੇਡ ਦੇ ਕੇ ਜਾਂਦਾ ਨਾ ਉਹ ਲਵੇ ਤੇਰੇ ਤੋਂ।
ਬਹਿ ਜਾ, ਕੋਈ ਨਹੀਂ।
ਬਹਿ ਕੇ ਗੱਲ ਕਰ ਬੰਦੇ ਨਾਲ ਤੂੰ।
ਆਪਾਂ ਐ ਥੋੜਾ ਹੀ ਦੇ ਦਾਂਗੇ ਤੇਰੀ ਬਿਨਾ ਸਹਿਮਤੀ ਨਾਲ। ਉਰੇ ਆ, ਆ ਜਾ।
ਸੱਤ ਹਜ਼ਾਰ ਦੀ ਭੇਡ ਦਿੰਨੇ। ਹੋਰ ਕਿੰਨੀ ਦੇਣੀ ਇੱਕੋ ਦਾ?
ਉਹ ਬਾਈ ਲੈਣ
ਨਾ ਲੈਣ।
ਮਾਲ ਮਾਲ ਵੇਖੋ, ਸੌਣ ਚੱਲੀ ਜਾਂਦਾ, ਇੱਕ ਮੰਦਾ ਹੈ।
ਆ ਦਸ ਦੂਸ ਨੂੰ ਛੱਡ ਜੇ, ਸਾਰਾ ਦੱਸ ਦੇ ਸਿੱਧਾ ਹੀ।
ਉਹ ਬਾਈ ਬਾਰਾਂ ਨੂੰ ਤਾਂ ਬੱਚੀਆਂ ਹੀ ਭੇਡਾਂ ਲੈ ਲੈ,
ਆ ਮਿਲਦੀਆਂ ਨੇ।
ਜਾਂ ਮਿਲਦਾ ਤਾਂ ਹੈ ਜਾਂ ਮੈਂ ਨਹੀਂ ਕਹਿੰਦਾ।
ਤੂੰ ਖਾਲੀ ਫੰਡਰ ਭੇਡ ਦਾ ਬਾਰਾਂ ਤੇਰਾਂ ਮੁੱਲ ਕਰੀ ਨਾ, ਹੱਕ ਦੀ ਗੱਲ ਕਰ ਬਾਈ, ਹੱਕ ਦੀ ਗੱਲ ਕਰੋ, ਹੱਕ ਦੀ ਗੱਲ ਕਰੋ।
ਸਾਢੇ ਨੌ ਦਾ ਹੋ ਉੱਥੇ ਸਾਨੂੰ ਕਹੇ ਦਿੰਦੇ ਸੀ, ਮੈਂ ਕਿਹਾ ਨਹੀਂ ਮਾਰਾ ਉਹਦਾ ਹੀ ਫੜਾਓ।
ਹੋਰ ਕਈ ਬਚਕਾਟਾਂ ਵੀ ਮਾਰ ਦਿੰਦੇ ਨੇ।
ਉਤਰ ਨਹੀਂ ਹੁੰਦੀ ਭੇਡ ਤਾਂ।
ਕਿੰਨਾ ਦਿੰਦੇ ਸੀ?
ਉਤਰਿਆ ਜਾਂਦਾ ਮੈਂ ਤੇ ਨਾ ਦਸ ਦੀ ਦੇਣੀ ਆ।
ਉਹ ਬੈਠਦਾ ਜਾਂ ਨਾ ਨਹੀਂ, ਧੱਕੇ ਨਾਲ ਤਾਂ ਨਹੀਂ ਖੋਹ ਕੇ ਲੈਂਦੇ ਕਿਸੇ ਕੋਲੋਂ, ਧੱਕੇ ਨਾਲ ਤਾਂ ਨਹੀਂ ਖੋਹਦੇ ਤੇ ਸਾਡੇ ਕੋਲ ਤੂੰ ਰੁਪਈਏ ਖੋਹਣ ਲੱਗੇ।
ਸੱਤ ਦੀ ਦਿੰਦਾ ਨਹੀਂ, ਸਾਢੇ ਸੱਤ ਦੀ ਦਿੰਨਾ। ਲਿਖਿਆਈ ਅਸੀਂ ਕਰਾ ਦਾਂਗੇ।
ਨਵੇੜ ਦੇ ਰਾਜੂ ਯਾਰ, ਹਾਂ ਨਾ ਹੀ ਕਰਦੇ ਯਾਰ, ਦੇਣੀ ਦੇ।
ਤੇ ਛਾਂਟ ਚ ਦੱਸ ਦੇ।
ਪੂਰੀ ਅੱਠ ਦੀ ਦਿੰਨਾ।
ਇੱਕ ਮਿੰਟ, ਮੇਰੇ ਕੋਲ ਤਾਂ ਫਿਰ ਵੱਡੇ ਭਾਈ ਖਾਣ ਵਾਲੀ ਤਾਂ ਚੀਜ਼ ਹੈ ਨਹੀਂ ਵੀ ਇਹਨੂੰ ਮੂੰਹ 'ਚ ਪਾ ਲੇਗਾ ਤੂੰ।
ਨਾ ਨਾ, ਇਹ ਤਾਂ
ਓਹੋ, ਇੱਕ ਮਿੰਟ, ਰੁਪਈਏ ਦਾ ਫੜ ਲੈ, ਜੀ ਕਰੇ ਹਾਂ ਕਰਦੀ।
ਮੋੜਦੀ ਬਾਈ ਤੇਰੇ ਨਾ ਜਚਿਆ ਮੋੜਦੀ, ਕੋਈ ਧੱਕੇ ਦਾ ਸੌਦਾ ਨਹੀਂ, ਖੁਸ਼ੀ ਦਾ ਸੌਦਾ ਇਹ। ਪਰਚੀ ਕਟਾ ਲਈ ਪੱਠ ਦੇ।
ਸੌ ਰੁਪਏ ਪੁੰਨੇ ਹੱਥ ਚ
ਕਿਵੇਂ?
ਸੌ ਰੁਪਏ ਪੁੰਨੇ ਹੱਥ।
ਖੁਸ਼ ਹੈ? ਆ ਲੈ ਤੂੰ ਭਰਾ ਬੈਠਾ ਲੈ ਬਸ, ਤੂੰ ਵੀ ਆਪਣਾ ਯਾਰ ਦੋਸਤ ਆ। ਮੁੰਡੇ ਤੋਂ ਤਾਂ ਮੈਂ ਕਈ ਵਾਰੀ ਨਗ ਲੱਤਿਆ ਖੜਾ, ਤੇਰੇ ਨਾਲ ਹੀ ਆ ਮੁੰਡਾ, ਇਹਦੇ ਕੋਲ ਤਾਂ ਮੈਂ ਕਈ ਵਾਰੀ ਸੌਦਾ ਲੱਤਾ ਹੈ।
ਇਹਦੇ ਪਿੰਡੋਂ ਆਏ
ਆਹੀ ਖੜਾ ਨਥਾਣੇ ਕੰਨੀ ਆ। ਬਿੱਟੂ ਵਰਗੇ ਤੁਹਾਡੇ ਕੋਲ ਹੀ ਆਉਂਦੇ ਹੋਣਗੇ ਹਨਾ, ਗੁੰਨਿਆਣੇ ਵਾਲੇ ਬਿੱਟੂ ਵਰਗੇ। ਆਪਣੇ ਭਤੀਜਾ ਬੰਟੀ, ਭਤੀਜਾ ਹੀ ਆ ਮੇਰਾ,
ਹੋਰ ਕਸਰ ਦੱਸ ਦੇ
ਉਹ ਬਿੱਟੂ ਨੂੰ ਕੌਣ ਜਾਣਦਾ, ਬੰਟੀ ਨੂੰ ਜਾਣਦਾ ਹਰ ਕੋਈ ਯਾਰ, ਬਿੱਟੂ ਦਾ ਸਾਰੇ ਜਾਂਦਾ।
ਆਪਦਾ ਬੰਦਾ ਤੂੰ ਤਾਂ।
ਮੁੰਡੇ ਨੇ ਮੈਨੂੰ ਕਹੀ ਕਹਿ ਕੇ ਭੇਜਿਆ ਇਹ ਤੂੰ ਘੱਟ ਦੇਣੀ ਨਹੀਂ ਮੁੜ।
ਕਿੰਨੇ ਦੀ? ਕਿੰਨੇ ਦੀ?
ਇਹ ਕਹਿੰਦਾ ਜੀ ਚੌਦਾਂ ਦੀ ਨਹੀਂ
ਉਹ ਦਸ ਵੀ ਭਰ ਦਿੰਦਾ ਯਾਰ ਇਹ।
ਦਸ ਦਾ ਮਾਲ ਹੈ ਨਹੀਂ।
ਦਸ ਮਾਰ ਨਹੀਂ ਹੈਗਾ ਇਹ ਮਾਰਾ ਜਾਊ।
ਇੰਨੇ ਵਾਲਾ ਹੈ ਨਹੀਂ। ਮੀਡੇ ਲੱਤੇ ਨੇ ਬਾਈ, ਆ ਰੋਟੀ ਲਈ ਖੜਾ, ਮੀਡੇ ਛੱਪਰੇ ਲੱਤੇ ਨੇ ਦਸ ਨੂੰ।
ਲੈ ਕੇ ਹੋਣਗੇ, ਮੈਂ ਨਹੀਂ ਕਹਿੰਦਾ।
ਹੁਣ ਹੁਣ ਤਾਂ ਦੇਣੀ ਨਹੀਂ ਭੇਡ, ਉਹਦੇ ਬਿਨਾ ਕੁਛ ਕਰਦੀ ਹੈ ਕੁਛ ਮੈਰ ਵਿੱਚ ਹੈ।
ਅਰੇ ਮੰਨੇ ਤੋਂ
ਜੇ ਮੰਨੇ
ਭੇੜ ਤੇਰੀ ਹੈ ਨਹੀਂ ਐ, ਤੂੰ ਕਹੀਂ ਨਾ ਕਿ ਉਹਨੇ ਕਿਹਾ ਉਹਨੇ ਕਿਹਾ, ਤੇਰਾ
ਇੱਜ਼ਤ ਰੱਖਿਆ।
ਇਹ ਤਾਂ ਸਾਡੀ ਆ।
ਮਾਲ ਹੈ ਨਹੀਂ ਇਹ।
ਸਾਢੇ ਅੱਠ ਦੀ ਦਿੰਨੇ ਦੇ ਵੀ ਚੱਕ।
ਇਹ ਆ ਲੈ ਯਾਰ, ਚੱਕ ਯਾਰ, ਉਹਨੇ ਹੁਣ ਕਹਿਤਾ, ਮੈਂ ਉਹਦਾ ਵੀ ਹੱਥ ਨਹੀਂ ਮੋੜਦਾ ਬਾਈ ਯਾਰ। ਹੁਣ ਤਾਂ ਕੋਈ ਫਰਕ ਨਹੀਂ ਛੱਡਿਆ ਭਰਾ ਯਾਰ।
ਉਹ ਬਸ ਕਰ ਹੁਣ, ਨਾ ਧਰ ਪੁੱਠੀ ਛੁਰੀ ਹੁਣ।
ਹੁਣ ਠੀਕ ਆ।
ਹੋਰ ਯਾਰ ਉਹ ਵੀ ਵਪਾਰੀ ਬੰਦਾ,
ਗਰਮੀ ਦਾ ਟਾਈਮ ਹੈ, ਸੌਣ ਚੱਲੀ ਜਾਂਦਾ, ਸੌਣ ਕਰਕੇ ਛੋਟੇ ਭਾਈ ਬਾਹਲਾ ਨਾ ਜ਼ਿਆਦਾ
ਵਪਾਰੀ ਕਿੱਥੇ ਵੇਚੂ ਉਹ ਵਿਚਾਰਾ।
ਮੁੰਡਾ ਵਾਲਾ ਚੱਲੀ ਜਾਂਦਾ।
ਦਾ ਚੱਲੀ ਜਾਂਦਾ ਮੈਂ।
ਬਾਹਲਾ ਖੁਸ਼ ਹੋ ਕੇ ਤਾਂ ਤੇਰਾ ਮਾਣ ਕੀਤਾ ਯਾਰ, ਪੰਦਰਾਂ ਤਾਂ ਮਾਣ ਕੀਤਾ, ਤੇਰਾ ਭਰਾ ਕਰਕੇ ਬੁਲਾਇਆ ਵੀ ਆਪ ਦਾ ਬੰਦਾ ਯਾਰ।
ਓਏ ਹੋਰ ਕਸਰ ਕੀ ਰਹਿ ਗਈ
ਚਾਚਾ ਤੂੰ
ਉਹ ਜੀ ਇਹ ਕਿਹਦੇ ਮੱਥੇ ਤੋਂ ਗਰਮੀ ਵਾਕੇ ਗਰਮੀ
ਹੈ?
ਇਹ ਦੇਖਦਾ ਹੈ ਜਲੂਸ ਪਾੜ
ਸਾਢੇ ਦਸ ਦੀ ਨਹੀਂ ਵਿਕਦੀ ਫਿਰ, ਸਾਢੇ
ਹਾਂ।
ਉਹਨੂੰ ਛੱਡ ਦੇ ਦਸ ਦੋ ਨੂੰ ਯਾਰ।
ਦਸ ਦੀ
ਲੈ ਪਰਚੀ ਅਸੀਂ ਕਟਾ ਦਈਏ ਦੋ ਸੌ ਦੀ, ਹਾਂ ਨਾ ਹੁੰਦੀ ਆ
ਰਾਜੂ ਨਵੇੜ ਦੇ ਉਹ ਹਾਰ ਜਾ ਯਾਰ।
ਜਾਂ ਨਿਬੜ ਗਈ ਯਾਰ ਪੂਰੀ ਨੌ ਦੀ, ਫੜਾ ਪੈਸੇ ਬਸ।
ਨਾ ਬਾਈ ਯਾਰ, ਹੁਣ ਤਾਂ ਧੱਕਾ ਕਰਤਾ ਤੂੰ।
ਦੇ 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 ਧੱਕਾ ਧੁੱਕਾ ਦੇ ਦੇ ਪੈਸੇ।
ਚੱਕ ਯਾਰ।
ਉਹ ਨਾ ਕਾ ਲੈ ਲੈ ਬਾਵਲਾ ਲਾ ਲਾ
ਹੈਂ, ਉਹ ਜੇ ਕਹਿ ਤਾਂ ਹੁਣ ਯਾਰ, ਮੈਂ ਉਹਦੀ ਧੌਲੀ ਦਾੜੀ
ਹੁਣ ਸਾਡੀ
ਉੱਚੇ ਬਸ ਲੱਗ ਲੈ ਦੇਖ
ਰੱਖੀ ਮੈਂ ਉਹਦੀ ਧੌਲੀ ਦਾੜੀ ਦੀ ਇੱਜ਼ਤ ਰੱਖੀ ਆ ਇੱਕ।
ਆਉਂਦਾ ਨਹੀਂ। ਨਹੀਂ ਅਸੀਂ ਤੇ ਤੋਂ ਦਲਾਲੀ ਹਾਣੀ
ਉਹ ਦਲਾਲੀ ਮੈਂ ਵੇਚਣੀ ਹੈ, ਸੱਤ ਸੌ ਖਰਚਾ ਵੀ ਆ।
ਓ ਚੁੱਪ ਓਏ, ਚੁੱਪ ਤਾਂ ਕਰ।
ਵੇਚਣੀ ਵੇਚਣੀ।
ਤੂੰ ਤਾਂ ਕਹਿਦਾ ਵੀ ਹਾਂ ਠੀਕ ਹੈ, ਨੌ ਦੀ ਹੋ ਗਈ।
ਠੀਕ ਹੈ, ਠੀਕ ਹੈ।
ਉਹ ਚੱਲ ਯਾਰ, ਮੈਂ
ਦਸ
ਅਸੀਂ ਤੇ ਤੋਂ ਖਾਣਾ,
ਤੇਰਾ
ਦੀ ਇੱਥੇ ਪੈ ਗਈ ਵੱਡੇ ਭਾਈ ਮੈਨੂੰ।
ਤੇ ਤੇ ਤੋਂ ਖਾਣਾ ਜਾਂ ਤੋਂ ਖਾਣਾ।
ਗੱਲ ਸੁਣ ਮੇਰੀ ਯਾਰ, ਮੈਂ ਤਾਂ ਉਹਨਾਂ ਦੀ ਜ਼ਬਾਨ, ਉਹਨਾਂ ਦੀ ਧੌਲੀ ਦਾੜੀ ਦੀ ਕਦਰ ਹੈ ਭੈਣ ਚ ਦਾ ਵਿੱਚ ਇਹ ਸਾਰੇ ਘਟ ਜਾਣ ਯਾਰ।
ਤੂੰ ਨਹੀਂ ਖਾਣਾ ਯਾਰ, ਮੈਂ ਵੀ ਤਾਂ ਵੇਚਣੀ ਹੈ ਗਾ।
ਆਪਾਂ ਬੰਦੇ
ਨਹੀਂ ਸਾਡੀ ਲਿਹਾਜ਼ ਹੀ ਨਹੀਂ ਸਲਾਹ ਕਰ ਲਿਆ ਸਲਾਹ।
ਕੋਈ ਦੋ ਦੋ ਦੰਦ ਹੋਵੇ ਤਾਂ ਵੀ ਕਹਿ ਦਈਏ ਯਾਰ ਵੀ ਦੋ ਦੰਦ ਹੈ, ਵੀ ਦੋ ਦੰਦ ਹੈ, ਚੱਲ
ਨਹੀਂ ਸਾਡੇ ਲਿਹਾਜ਼ ਨਹੀਂ
ਹੁਣ ਤਾਂ ਤੇਰੀ ਮੌਕੇ ਤੇ ਵਿਕੀ ਜਾਂਦੀ ਆ, ਮੁੜ ਕੇ
ਠੀਕ ਆ।
ਉਹ ਬੰਦੇ ਦੇਖ ਕੇ ਆ ਕਿਤੇ ਪੈਸੇ ਲੈ ਕੇ ਆ ਗਏ ਹੁਣ, ਦੇਖ ਕੇ ਆ।
ਫਿਰ ਧੀਕਾ ਮਾਰੇਗਾ।
ਨਹੀਂ ਨਹੀਂ, ਉਹਨਾਂ ਚ ਹੀ ਹੈ, ਇੱਧਰ ਆਉਣਗੇ ਜੀ ਉਹ।
ਆਈ ਠੇਸੇ ਮਾਰੀ ਨਾ ਯਾਰ ਦੂਸਰਾ
ਯਾਰ। ਅਸੀਂ ਤਾਂ ਖਾਣਾ ਹੱਦ ਕਰੀ ਜਾਂਦਾ ਤੂੰ।
ਉਹਨੇ ਕੀ ਕੋਈ ਦਲਾਲੀ
ਫਿਰ ਮੇਰਾ ਗਲ ਵਢਾਉਣਾ
ਖਾਣਾ ਤਾਂ
ਖਾ ਲਈ ਯਾਰ ਉਹਨੇ।
ਹੁਣ ਤੇਰੇ ਤੰਬੂ ਥੱਲੇ ਦਸ ਮਿੰਟ ਬਹਿ ਗਿਆ, ਫਿਰ ਮੇਰਾ ਗਲ ਵਢਾਉਣਾ ਹੁਣ ਤੂੰ।
ਨੇ ਹਜ਼ਾਰ ਰੁਪਏ ਦਾ ਦੇਖ ਲਾ ਉੱਤੇ। ਐ ਨਹੀਂ ਦੇਖਿਆ ਹਜ਼ਾਰ ਰੁਪਏ ਪੈਂਦਾ ਗਾ ਉੱਤੋਂ ਐ ਪੰਜ ਪੰਜ ਸੌ ਪਾਈ ਨਾ ਸੌ ਦੋ ਸੌ ਦੀ ਗੱਲ ਕਰਿਆ ਕਰ। ਸ਼ਰਾਰਤ ਦੀ ਗੱਲ ਹੈ। ਸ਼ਰਾਰਤ ਧੱਕਾ ਕਰਤਾ ਯਾਰ ਬੰਦੇ ਨੇ। ਕਿਵੇਂ ਚਾਚਾ ਠੀਕ ਹੈ? ਉਹ ਬੇਸਤਰੇ ਕੇਕੜੇ ਉਹ ਬਾਵਲੇ
ਉਹ ਬੈਠਾ ਤਾਂ ਹੋਏਗਾ ਹੁਣ, ਕਾਹਦੇ ਤੇ ਬਿਠਾਉਣਾ ਤੁਸੀਂ ਹੋਰ ਇਹਨੂੰ
ਉਹ ਤਾਂ ਕਮਲਾ ਯਾਰ।
ਕਿ ਪੱਬਾਂ ਭਾਰ ਬਿਠਾਉਣਾ?
ਨਾ ਦੇਖ ਕੇ ਆਓ ਇਹਨਾਂ ਨੂੰ ਬੰਦਿਆਂ ਨੂੰ,
ਉਹ ਮੈਂ ਨਿਗਾਹ ਉਹਨਾਂ ਚ ਹੀ ਹੈ ਮੇਰੀ।
ਉੱਥੇ ਦੇਖ ਕੇ ਆਏ ਤਾਂ ਨਹੀਂ ਉੱਥੇ, ਫਿਰ ਟੋਲ ਕੇ ਲਿਆ ਕਰਦੇ ਗਏ।
ਉਹ ਤਾਂ ਇਕੱਲੇ ਖੜੇ ਨੇ। ਉਹ ਖੜਾ ਕਿੱਥੇ ਗਏ ਨੇ ਉਹ?
ਇਹ ਹੁਣ ਫੇਰ ਵੇਲੇ ਕਬੱਡੀ ਸਰ ਕੱਤਾ ਜਾਣੂ ਅੱਜ ਇਸ ਵੀ ਜਗਾ ਲਾ।
ਮੈਂ ਕਹਿੰਦਾ ਨਹੀਂ ਆਉਂਦੇ ਨਹੀਂ ਹੈਗੇ ਉਹ।
ਰੋਟੀ ਆ ਲਿਆ ਲੋ
ਆਉਂਦੇ ਨਹੀਂ ਹੈਗੇ ਉਹ।
ਅੱਠ ਲਾ ਲਾ, ਨੌ ਲਾ ਲਾ, ਉਹ ਅਠਾਰਾਂ
ਭੇੜ।
ਇੱਕ ਤੇ ਵੇਚਤੀ ਸਾਡੇ ਨੂੰ, ਆਪਾਂ ਕਹਿੰਦੇ ਆ ਵੀ ਲਾਉਂਦੀ ਦੇ, ਇਹ ਗੱਲ ਕਿੱਧਰ ਨੂੰ ਜਾਂਦੀ ਹੈ?
ਆਸ ਜੇ ਸੀ ਜਾਏ ਆ ਨੌ ਹਜ਼ਾਰ ਦੀ ਜਾਇਦ ਕੇ ਫੁੱਲਤੀ ਗੱਲ ਆ।
ਖੜਾ
ਬੜੀ
ਦੇ ਤਾਂ
ਇਹ ਭਾਰੋ ਮੰਗਦਾ ਘਾਟਾ ਕਰਨਾ ਨਾਲੇ ਬਿਜਲੀ ਬਸ ਪੈਸਾ ਆਇਆ ਚੱਲੂ ਯਾਰ, ਘਾਟਾ ਕਾ ਕਰਾ ਲਾ।
ਇਹਦੇ ਨਾਲ ਤਾਂ ਖੜ ਜਾ ਯਾਰ। ਕੀ ਬੋਲੇਗਾ? ਤਿੰਨ ਹਜ਼ਾਰ
ਕਿਆ ਚਲਾ।
ਓਏ ਦੇਵ ਓਏ, ਉਰੇ ਪਰਚੀ ਕਟਾ ਗਿਆ
ਸਾਰਾ ਪਰਚੀ ਦਾ ਚਾਰ
ਕਿੰਨੇ ਦਾ ਹੋ ਗਿਆ ਰਾਜੂ?
ਪੰਜ ਛੇ
ਸਾਢੇ ਨੌ ਦਾ।
ਪੂਰੇ ਦਾ।
ਚਾਚੇ ਨੂੰ
ਕਿੰਨੇ ਕਰਨੇ? ਅੱਠ ਨੌ।
ਪਰਚੀ ਵੀ ਤੁਹਾਡੀ ਮੈਂ ਕਟਾਈ ਜਾਂਦਾ।
ਹੁਣ ਦੱਸੋ ਪਰਚੀ ਚ ਮਨਜ਼ੂਰ ਹੈ ਕਿਵੇਂ ਕਰੀਏ?
ਆ ਲੈ ਚੱਕ ਯਾਰ, ਆ ਲੈ।
ਕੀ ਕਰਨਾ ਇਹਦਾ ਬੁੜਾ ਬਿਮਾਰ ਆ।
ਤੁਸੀਂ ਬੁੜਾ ਬਿਮਾਰ ਆ, ਫਿਰ ਉੱਕੇ ਪੁੱਕੇ ਰੁਪਈਏ ਤੁਸੀਂ।
ਪਰਚੀ ਤੁਹਾਡੀ ਆਪੋ ਦੀ ਕਟਾਇਓ ਯਾਰ, ਇਹਨੂੰ ਪੰਜ ਸੌ ਰੁਪਏ ਦੇ ਕੇ ਦੁਬਾਰਾ ਕਰ।
ਨਾ ਨਾ ਨਾ, ਇੰਨੇ ਦਾ ਫਿਰ ਧੱਕਾ ਕਰੀ ਜਾਂਦਾ ਰਾਜੂ ਯਾਰ।
ਯਾਰ ਕੁਛ ਨਹੀਂ ਹੁੰਦਾ ਯਾਰ, ਬੁੜਾ ਬਿਮਾਰ ਆ।
ਨਹੀਂ ਨਹੀਂ ਧੱਕਾ ਕਰ।
ਸੱਤ ਹਜ਼ਾਰ ਲਾਇਆ।
ਤੂੰ ਯਾਰ ਬੁੜਾ ਬਿਮਾਰ ਆ ਤੇਰਾ।
ਇੱਕ ਮਿੰਟ ਸੁਣ, ਗੱਲ ਗਲਤ ਸੁਣਨਾ ਭਰਾ ਦੀ। ਤੂੰ ਸੱਤ ਲਾਇਆ ਸੀ, ਸੱਤ ਤੋਂ ਮੈਂ ਸਿੱਧਾ ਹੀ ਦੋ ਹਜ਼ਾਰ ਪਵਾਤਾ ਯਾਰ। ਆਹ ਦੇਖ ਹੁਣ ਪਰਚੀ ਵੀ ਤੁਹਾਡੀ ਮੈਂ ਕਟਵਾਈ ਜਾਂਦਾ ਭਰਾ ਦੀ ਯਾਰ।
ਹੈਲੋ।
ਯਾਰ ਪਰਚੀ ਵੀ ਤਾਂ ਹੁਣ ਮੈਂ ਕਟਾਈ ਜਾਂਦਾ ਵੀਰੇ, ਉਹੀ ਮੈਨੂੰ ਤਾਂ ਉਨੇ ਚ ਹੀ ਪੈ ਗਈ ਇਹ।
ਮੈਂ ਘੁੱਗੇ ਹੋਰਾਂ ਕੋਲੇ ਗਾ।
ਸਾਡੀ ਵੀ ਮੰਨੋ ਯਾਰ, ਅਸੀਂ ਤੁਹਾਡੀ ਰੱਖੀ ਹੈ।
ਮੰਨੋ ਯਾਰ, ਅਸੀਂ ਤਾਂ ਉਹਦੀ ਮਿਹਨਤ ਕਰੀ ਆ।
ਆਹ ਦੇਖ ਪਰ ਦੋ ਸੌ ਪਰਚੀ ਵਾਲਾ ਵੀ ਦੇਈ ਜਾਂਦਾ।
ਚੱਲ ਖੜ ਜਾ। ਉਹਦਾ ਮੰਜੇ ਤੇ ਪਿਆ ਉਹ।